ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ। ਬਾਕੀ ਪਿੰਡੇ ਖੜੇ ਜੀ, ਮੋਟਰ ਪਰ ਆਏ ਵੇ ਇੱਧਰ ਨੂੰ ਵੀ ਪਹਿਲਾਂ ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ ਆਏ ਉੱਥੇ, ਫਿਰ ਦੂਜੇ ਆਪਣਾ ਆਰੰਭ ਕਰੇ ਆ। ਵੀ ਅੱਜ ਆਪਾਂ ਨੇ ਜਾਣਾ ਰਿਸ਼ਤੇਦਾਰੀ 'ਚ, ਜਿੱਥੇ ਭਾਣਜੀ ਦਾ ਵਿਆਹ, ਉੱਥੇ ਕੰਮ ਚੱਲਦਾ ਕਈ ਕਿਸਮ ਦਾ। ਵੀ ਰਾਜ ਮਿਸਤਰੀ ਵੀ ਲੱਗਿਆ ਵਾ, ਟਾਇਲ ਵਾਲੇ ਵੀ ਲੱਗੇ ਵੇ ਆ, ਦੂਏ ਪੀਵੀਸੀ ਵਾਲੇ ਵੀ ਲੱਗੇ ਵੇ ਆ, ਵੀ ਰੰਗ ਵਾਲੇ ਨੇ ਵੀ ਆਉਣਾ ਕੱਲ੍ਹ ਨੂੰ। ਚਲੋ ਅੱਜ ਆਪਾਂ ਨੇ ਉੱਥੇ ਥੋੜ੍ਹਾ ਜਿਹਾ ਸਮਾਨ ਜਿਹਾ ਲੈ ਕੇ ਜਾਣਾ, ਜਿਹੜਾ ਆਪਣਾ ਪੀਵੀਸੀ ਵਾਲੇ ਲੱਗੇ ਵੇ ਨਾ, ਉਹਨਾਂ ਨੇ ਡਾਊਨ ਸੀਲਿੰਗ ਕਰਨੀ, ਜਿਹੜੇ ਉੱਥੇ ਲਾਈਟਾਂ ਪੈਣੀਆਂ। ਵੀ ਲਾਈਟਾਂ ਦਾ ਕਹਿੰਦੇ ਤੇ ਪਹਿਲਾਂ ਮੈਨੂੰ ਬੁਲਾਉਣ ਤੇ ਵੀ ਆ ਕੇ ਸਾਨੂੰ ਦਵਾ ਦਿਓ ਸਮਾਨ ਇੱਥੇ ਮੋਰਿੰਡੇ ਤੇ। ਚਲੋ ਮੋਰਿੰਡੇ ਆਪਾਂ ਨੂੰ ਕੋਈ ਜਾਣ ਪਛਾਣ ਨਹੀਂ ਇੰਨਾ ਹੈਗਾ, ਆਪਾਂ ਨੂੰ ਜਿਹੜਾ ਸਮਾਨ ਹੈ ਬਿਜਲੀ ਦਾ ਰੋਪੜ ਤੇ ਲੈ ਕੇ ਜਾਵਾਂਗੇ, ਕਿ ਆਪਾਂ ਪਹਿਲਾਂ ਦੀ ਇੱਕ ਦੁਕਾਨ ਦੀ ਚੱਕਦੇ ਆ। ਮੈਂ ਕਹਿੰਦਾ ਇਕਾਨਵੇਂ ਬਾਨਵੇਂ ਦੇ ਅਸੀਂ ਲੱਗੇ ਵੇ ਆ, ਵੀ ਬੰਦਾ ਆਪਣਾ ਰਿਸ਼ਤੇਦਾਰ ਆ ਉਹ ਬਿਜਲੀ ਵਾਲਾ ਵੀ, ਵੀ ਉਹਦੇ ਕੋਲ ਤੇ ਚੱਕੀ ਦਾ ਸਮਾਨ ਪਹਿਲੇ ਉੱਥੇ ਤੇ ਆਪਾਂ ਲੈ ਜਾਣਾ। ਵੀ ਚਲੋ ਛੱਡ ਕੇ ਆਉਂਦੇ ਨਾਲੇ ਸਮਾਨ ਉੱਥੇ, ਨਾਲੇ ਦਿਖਾਉਂਦੇ ਆ ਤੁਹਾਨੂੰ ਪੀਵੀਸੀ ਦਾ ਜਿਹੜਾ ਕੰਮ ਚੱਲਦਾ ਉੱਥੇ ਟਾਇਲ ਦਾ। ਕਿ ਹੁਣ ਗਏ ਨੂੰ ਹੋ ਗਏ, ਮੈਂ ਕਹਿੰਦਾ ਪੰਜ ਛੇ ਦਿਨ ਹੋ ਗਏ, ਵੀ ਹੁਣ ਜਾ ਕੇ ਦੇਖ ਕੇ ਆਉਂਦੇ ਨਾਲੇ ਸਮਾਨ ਕਿਵੇਂ ਚੱਲਦਾ ਕੰਮ। ਟਾਇਲ ਵਾਲਿਆਂ ਦਾ ਵੀ ਸਮਝ ਲਓ ਵੀ ਅੱਜ ਦਾ ਹੀ ਕੰਮ ਹੈ, ਆ ਕੱਲ੍ਹ ਕੁੱਲ੍ਹ ਦਾ ਦਿਨ ਲੱਗ ਜੂਗਾ, ਨਹੀਂ ਰਾਜ ਮਿਸਤਰੀ ਦਾ ਵੀ ਇੱਕ ਅੱਧੇ ਦਿਨ ਦੇ ਕੰਮ ਹੈ। ਵੀ ਹੁਣ ਨਿਬੜਦੇ ਜਾਂਦਾ ਕੰਮ ਤਕਰੀਬਨ ਨੇੜੇ। ਬਾਕੀ ਵਿਆਹ ਦੇ ਦਿਨ ਵੀ ਨੇੜੇ ਆਉਂਦੇ ਜਾਂਦੇ ਆ, ਤਕਰੀਬਨ ਅੱਜ ਮਹੀਨਾ ਰਹਿ ਗਿਆ, ਅੱਜ ਸੋਲਾਂ ਤਰੀਕ ਹੈ, ਵੀ ਤੇਰਾਂ ਚੌਦਾਂ ਨੂੰ ਚੱਲ ਪੈਣਾ ਕੰਮ ਨਾ ਉੱਥੇ। ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਵਾਰ। ਹਲੇ ਅਸੀਂ ਇੱਥੋਂ ਸੰਗਰੂਰ ਕੰਨੀ ਵੀ ਗੇੜਾ ਮਾਰਨਾ, ਥੋੜ੍ਹਾ ਟਾਈਮ ਬਿਜੀ ਚੱਲਦਾ, ਵੀਹ ਤਰੀਕ ਤੱਕ, ਇੱਕੀ ਬਾਈ ਤਰੀਕ ਦੇ ਗੇਟ 'ਚ ਦੇਖਾਂਗੇ ਉਧਰ ਨੂੰ। ਵੀ ਚਲੋ ਅੱਜ ਟਾਈਮ ਕੱਢ ਕੇ ਹੁਣ ਜਾ ਕੇ ਆਉਂਦੇ ਉੱਥੇ ਇੱਕ ਵਾਰ, ਬਿਜਲੀ ਦਾ ਸਮਾਨ ਰੋਪੜ ਤੇ ਖਰੀਦਣਾ ਆਪਾਂ ਨੇ, ਖਰੀਦ ਕੇ ਉਹਨਾਂ ਦੇ ਪਿੰਡ ਛੱਡ ਕੇ ਆਉਣਾ। ਰੰਗ ਵਾਲੇ ਦਾ ਉਹਨਾਂ ਨੂੰ ਸਮਝਾ ਕੇ ਆਵਾਂਗੇ ਜਿਵੇਂ ਕਿੱਕਣਾ ਕਰਨਾ, ਨਹੀਂ ਰੰਗ ਦਾ ਉਰੇ ਤੇ ਥੋੜ੍ਹਾ ਦੂਰ ਪੈ ਜਾਣਾ। ਵੀ ਉੱਥੇ ਦੇਖਾਂਗੇ, ਨਹੀਂ ਰੰਗ ਦਾ ਜੇ ਸਮਝ ਗਏ ਤਾਂ ਠੀਕ ਹੈ, ਨਹੀਂ ਫਿਰ ਕੱਲ੍ਹ ਕੋਲ ਨੂੰ ਜਾ ਕੇ ਦਵਾ ਆਵਾਂਗੇ ਰੰਗ ਵੀ। ਵੀ ਚਲੋ ਠੀਕ ਹੈ, ਬਾਕੀ ਪਹਿਲਾਂ ਰੋਪੜ ਤੇ ਲੈਂਦੇ ਸਮਾਨ ਇੱਕ ਵਾਰ, ਦਿਖਾਉਂਦੇ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ। ਵੀ ਜਿਹੜਾ ਮੌਸਮ ਦਾ ਥੋੜ੍ਹਾ ਜਿਹਾ ਰਾਤ ਬਦਲ ਗਿਆ ਸੀ, ਰਾਤ ਡੇਢ ਕੁ ਵਜੇ ਲੱਗ ਗਿਆ ਤਾਂ ਮੀਂਹ ਪੈਣ, ਯਾਨੀ ਬਹੁਤਾ ਨਹੀਂ ਪਿਆ ਹੈਗਾ, ਕਿਣਮਣ ਕਾਣੇ ਜੀ ਹੋਈ ਹੈ, ਪੰਤਾਲੇ ਵੀ ਨਹੀਂ ਚੱਲੇ ਹੈਗੇ ਇੰਨੇ, ਵੀ ਹਿਸਾਬ ਦੇ ਦਾ ਹੀ ਪੈ ਕੇ ਹਟ ਗਿਆ। ਪਰ ਬੱਦਲਬਾਈ ਹੋਈ ਵੀ ਆ, ਦੇਖੀ ਜਾਂਦੀ ਹਲੇ ਕਿਆ ਕਰਦਾ, ਦੱਸਿਆ ਵਾ ਹੈਗਾ ਤਾਂ ਇੱਕ ਅੱਧੇ ਦਿਨ ਚ ਜੇ ਤਾਂ ਪੈ ਗਿਆ ਫਿਰ ਠੀਕ ਹੈ, ਨਹੀਂ ਤਾਂ ਨਾ ਪਿਆ ਤਾਂ ਵੀ ਸਰ ਜਾਣਾ। ਵੀ ਠੀਕ ਹੈ, ਚਲੋ ਬਾਕੀ ਦਿਖਾਉਂਦੇ ਆ ਜੀ ਪ੍ਰੋਗਰਾਮ ਜਿਹੜੇ ਚੱਲਦੇ ਆ ਆਪਣੇ। ਵੀ ਪਹਿਲਾਂ ਨਹੀਂ ਬਿਜਲੀ ਦਾ ਸਮਾਨ ਛੱਡ ਕੇ ਆਉਂਦੇ, ਉੱਥੇ ਦਿਖਾਉਂਦੇ ਆ, ਬਾਕੀ ਫਿਰ ਉਰੇ ਆ ਕੇ ਦਿਖਾਉਂਦੇ ਤੁਹਾਨੂੰ ਹੋਰ ਵੀ। ਲਓ ਬਾਈ ਜੀ, ਰੋਪੜ ਸ਼ਹਿਰ 'ਚ ਪਹੁੰਚ ਗਏ ਆਪਾਂ। ਵੀ ਆਪਾਂ ਜਾਣਾ ਅੱਜ ਰਿਸ਼ਤੇਦਾਰਾਂ ਦੇ ਸਮਾਨ ਲੈਣ ਵਾਸਤੇ। ਆਪਾਂ ਨਾ ਨਾ ਉੱਥੇ ਜਿਹੜੀ ਡਾਊਨ ਸੀਲਿੰਗ ਆ, ਆਪਾਂ ਪਹੁੰਚੇ ਵੇ ਆ ਸਿੰਘ ਇਲੈਕਟ੍ਰੀਸ਼ਨ ਵਾਲਿਆਂ ਦੇ। ਵੀ ਇਹਨਾਂ ਦੀ ਦੁਕਾਨ ਨਾ ਪਹਿਲਾਂ ਉੱਥੇ ਰੋਡ ਜਿੱਥੇ ਉਹ ਗੱਡੀ ਜਾਂਦੀ ਹੈ, ਉੱਥੇ ਰੋਡ ਦੇ ਉੱਪਰ ਹੁੰਦੀ ਸੀ ਮੇਨ ਪਰ, ਉੱਥੇ ਦੁਕਾਨ ਛੋਟੀ ਸੀ, ਚਲੋ ਕਿਰਾਏ ਕਰੂਏ ਪਰ ਜਿੱਕਣਾ ਦੀ ਹੈਗੀ। ਹੁਣ ਇਹਨਾਂ ਨੇ ਆਪਣਾ ਇਹ ਜਗ੍ਹਾ ਲੈ ਕੇ ਉਰੇ ਨਵਾਂ ਸ਼ੋਰੂਮ ਬਣਾਇਆ, ਕੰਮ ਹਲੇ ਚੱਲਦਾ ਸ਼ੋਰੂਮ ਦੇ ਅੰਦਰ। ਐ ਬਾਈ ਫੱਟੇ ਫੁੱਟੇ ਚੀਰ ਦੇ ਅੰਦਰ। ਵੀ ਆਪਾਂ ਜਿੰਨਾ ਵੀ ਸਮਾਨ ਲੈ ਕੇ ਗਏ ਨਾ, ਇਹਨਾਂ ਕੋਲ ਤੇ ਲੈ ਕੇ ਗਏ, ਬਾਈਆਂ ਕੋਲ ਤੇ।
ਇਹਨਾਂ ਦੀ ਦੇਖ ਲਓ ਵੀ ਇਕਾਨਵੇਂ ਦੀ ਦੁਕਾਨ ਚੱਲਦੀ ਹੈ। ਜਿੱਦਾਂ ਆਪਣਾ ਵਿਆਹ ਹੋਇਆ, ਆਪਣੇ ਇੱਕ ਕਿਸਮ ਦੇ ਰਿਸ਼ਤੇਦਾਰ ਆ ਬਾਈ, ਆਪਣੇ ਸਹੁਰਿਆਂ ਲਾਗ ਪਿੰਡ ਹੈ, ਪਿੰਡਿਆਂ ਦੇ ਹੈ ਵੀ। ਬਹੁਤ ਵਧੀਆ, ਚਾਹੇ ਕਿਸੇ ਨਿਆਣੇ ਦੇ ਹੱਥ ਆਪਣੀ ਪਰਚੀ ਭੇਜ ਦਿਓ, ਇੱਕ ਰੇਟ ਮਿਲੂਗਾ ਤੁਹਾਨੂੰ ਸਾਰਾ ਲੱਗਿਆ ਵਾ। ਕੰਪਨੀ ਦੀ ਚੀਜ਼ ਮਿਲੂਗੀ ਉਰੇ। ਸਿੰਘ ਇਲੈਕਟ੍ਰੀਕਲ ਅਤੇ ਰਿਪੇਅਰ ਸਾਰਾ ਕੁਛ ਇਹਨਾਂ ਦਾ ਉਰੇ ਵੀ। ਬਾਕੀ ਮੈਂ ਤੁਹਾਨੂੰ ਕਹਿੰਦਾ ਲਾਈਟਾਂ ਜਿਹੜੇ ਡਾਊਨ ਸੀਲਿੰਗ ਵਾਲੀਆਂ ਲਾਈਟਾਂ ਲੂਟਾਂ ਚੱਲ ਬਲਦੀਆਂ ਸਾਰੀਆਂ, ਜਿਹੀ ਜੀ ਮਰਜ਼ੀ ਚੀਜ਼ ਲੈ ਲਓ ਉਰੇ, ਕੋਈ ਘਾਟੇ ਵਾਧੇ ਵਾਲਾ ਕੰਮ ਨਹੀਂ ਹੈਗਾ ਵੀ। ਚੱਲਦਾ ਇਹਨਾਂ ਦਾ ਬਾਈ ਦੇ ਸ਼ੋਰੂਮ ਦਾ ਕੰਮ ਚੱਲ ਰਿਹਾ ਅੰਦਰ ਹਲੇ ਸਾਰਾ, ਫੱਟੇ ਫੁੱਟੇ ਲਾ ਰਹੇ ਆ ਉਰੇ। ਬਾਕੀ ਕੰਮ ਜਿੰਨਾ ਵੀ ਹੈਗਾ। ਇੱਕ ਬਾਈ ਆਹ ਪੈਪ ਵੀ ਕਰਨਾ ਦੋ ਮੰਡਲ। ਹਾਂ, ਫਲੈਕਸੀਬਲ ਜਾਂ ਮੈਂ ਭੁੱਲ ਗਿਆ ਤੇ ਆ ਦੇਖੇ ਤੇ ਮੇਰੇ ਯਾਦ ਆ ਗਿਆ। ਇਹ ਛੋਟੇ ਬੜੇ ਦਾ ਕੋਈ ਫਰਕ?
ਨਾ, ਇੱਕੋ ਰੇਟ ਹੁੰਦਾ, ਇਹ ਬੜਾ ਹੀ ਪਾ ਦੇਣਾ।
ਹਾਂ, ਨਹੀਂ, ਆਹ ਇੱਕ ਬਰੀਕ ਅੱਧੀ ਦਾ ਇੱਕ ਮੰਨ ਲਈ ਪਾਉਣੀ ਦਾ।
ਉਹ ਮੋਟੇ ਮੋਟੇ ਸੌਖੇ ਤਾਰਾਂ ਲਾਇਆ।
ਹਾਂ, ਬਸ ਠੀਕ ਹੈ, ਠੀਕ, ਉਹੀ ਪਾ ਦਿਓ, ਪਾ ਦਿਓ, ਪਾ ਦਿਓ। ਲੋ ਬਾਈ, ਆਪਾਂ ਨੂੰ ਉਹਦੇ ਪਰਚੀ ਦੇ ਦਿੱਤੀ ਜਾ ਕੇ ਚੁੱਪ ਕਰਕੇ, ਸਾਨੂੰ ਕੋਈ ਟੈਨਸ਼ਨ ਨਹੀਂ ਹੁਣ ਵੀ ਇਹ ਆਪਾਂ ਨੇ ਲਿਜਾਣਾ ਮੋਰਿੰਡੇ। ਕੋਈ ਵੀ ਚੀਜ਼ ਲੈ ਲਓ, ਪੱਖਾ ਲੈ ਲਓ, ਟੇਬਲ ਫੈਨ, ਦੂਆ ਬੜਾ ਛੋਟਾ ਹੀਟਰ, ਯਾਨੀ ਜ਼ਿਆਦਾ ਫਿਟਿੰਗ ਦਾ ਸਮਾਨ ਬਹੁਤ ਹੈ ਨਾ ਕੋਲ। ਇਹ ਵੀ ਤਾਰਾਂ ਆਪਾਂ ਨੇ ਲੈ ਕੇ ਜਾਣੀਆਂ, ਲੜੀਆਂ ਲੁੜੀਆਂ, ਸਾਰਾ ਕੰਮ ਐਨ ਓਕੇ ਹੈ। ਬਾਕੀ ਅਖੰਡ ਪਾਠ ਸਾਹਿਬ ਚੱਲਦੇ ਆ ਉੱਧਰ। ਡਿਊਟੀ ਦੇ ਬਾਅਦ ਆਪਾਂ ਇਹਨਾਂ ਕੋਲ ਪਹੁੰਚੇ ਉਰੇ। ਇਹਨਾਂ ਦਾ ਥੱਲੇ ਕੰਮ ਚੱਲਦਾ, ਉਹਦੇ ਕਰਕੇ ਨਾ ਇਹ ਪੱਖੇ ਪੁੱਖੇ ਜੇ ਸਭ ਤਾਰ ਕੇ ਰੱਖੇ ਹੋਏ ਇਹਨਾਂ ਨੇ। ਐ ਦੇਖ, ਕੰਮ ਜਿੰਨਾ ਵੀ ਹੈਗਾ ਗਰੰਟੀ ਵਾਲਾ। ਪਾਓ ਪਾਓ ਤੁਸੀਂ ਸਮਾਨ ਪਾ ਦਿਓ,
ਅੱਠ ਛੇ ਦਾ ਇੱਕ ਵੱਖ।
ਬਸ ਲਿਸਟ ਕੇ ਮਿਲਾ ਕੇ ਪਾ ਦਿਓ ਸਾਰਾ ਕੁਛ।
ਆਈ ਆਈ ਉੱਥੇ ਪਾ ਦੇ।
ਜਿਹੜਾ ਪੇਟੀ ਵਾਲਾ ਪੇਟੀ 'ਚ, ਜਿਹੜਾ ਨਹੀਂ ਟੁੱਟਣੇ ਵਾਲਾ ਉਹਨੂੰ ਲਿਫਾਫੇ 'ਚ ਪਾ ਦਿਓ। ਆ ਜਿੱਕਣਾ ਸੁੱਚਾ ਸਾਚਾ।
ਬਾਰਾਂ ਮੁੜੀ ਦੀਆਂ ਦੋ ਸ਼ੀਟਾਂ ਵਾ।
ਇੱਧਰ ਮੈਂ ਪਾ ਦਿੰਦਾ। ਆ ਬਾਰਾਂ ਮੁੰਡੀ ਦੋ ਸ਼ੀਟਾਂ ਹੋ ਗਈਆਂ ਜੀ।
ਬਸ ਠੀਕ ਹੈ ਜੀ, ਠੀਕ ਹੈ,
ਇੱਧਰ ਪਾਉਣੀਆਂ ਦੁਬਾਰਾ।
ਬਾਅਦ ਪਾ ਦਈਏ।
ਪੰਜ ਪੰਜ ਦੀਆਂ ਦੋ ਵਾਰ।
ਪੰਜ ਪੰਜ ਦੋ।
ਉਧਰ ਬਾਈ ਨੂੰ ਪੁੱਛ ਲਾ ਸਮਾਨ ਕੋਈ।
ਆ ਵੀ ਕਿਆ ਚਾਲ?
ਦਸ ਤਿੰਨ ਦੀ ਇੱਕ।
ਦਸ ਤਿੰਨ ਦੀ ਇੱਕ। ਹੂੰ ਆ ਹੋ ਗਈ ਦਸ ਤਿੰਨ ਦੀ ਇੱਕ ਜੀ।
ਪੰਜ ਤਿੰਨ ਦੀ ਇੱਕ।
ਪੰਜ ਤਿੰਨ ਦੀ ਇੱਕ ਹੋ ਗਈ ਜੀ।
ਅੱਠ ਤਿੰਨ ਦੀ ਇੱਕ।
ਅੱਠ ਤਿੰਨ ਦੀ ਇੱਕ ਹੋ ਗਈ ਜੀ। ਆ
ਚਾਰ ਤਿੰਨ ਦੀ ਇੱਕ।
ਚਾਰ ਤਿੰਨ ਦੀ ਇੱਕ ਹੋ ਗਈ ਜੀ।
ਠੀਕ ਹੈ, ਪੈਂਤੀ।
ਠੀਕ ਹੈ ਜੀ,
ਇੱਕ ਹੋ ਗਿਆ ਪੈਂਤੀ ਹੋ ਗਈਆਂ ਤੁਹਾਡੀਆਂ ਜੀ। ਆਪਣਾ ਦਸ, ਵੀਹ, ਤੀਹ, ਬਾਨਵੇਂ, ਤੀਹ ਤੇ ਪੰਜ ਪੈਂਤੀ, ਠੀਕ ਹੈ ਜੀ।
ਠੀਕ ਹੈ ਜੀ।
ਕਿਹੜੀ ਦੀ
ਅੱਗੇ
ਚਾਰ।
ਦੋ,
ਪਾਵਰ ਸੁੱਚਾਂ ਤਿੰਨ।
ਤਿੰਨ, ਆ ਤਿੰਨ ਹੋ ਗਈਆਂ ਪਾਵਰ ਸੁੱਚਾਂ ਜੀ।
ਠੀਕ ਹੈ ਜੀ।
ਪਾਵਰ ਸੌਕਟਾਂ ਵੀ ਤਿੰਨ।
ਇੱਕ, ਦੋ, ਇਹ ਪਾਵਰ ਸੌਕਟਾਂ ਤਿੰਨ। ਅੱਗੇ
ਫਾਈਵ ਗੇਟ ਸੌਕਟਾਂ ਦਸ।
ਦਸ ਸੌਕਟਾਂ ਹੋ ਗਈਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਦੋ ਸਟੈਂਡ ਲਾਈਟਾਂ ਦੋ। ਰੰਗ ਤਾਂ ਵਾਈਟ ਹੀ ਚਾਹੀਦਾ ਆਪਾਂ ਨੂੰ,
ਸੱਤ, ਅੱਠ, ਨੌ, ਇੱਕ, ਦਸ।
ਰੰਗ ਤਾਂ ਵਾਈਟ ਹੀ ਚਾਹੀਦਾ।
ਦਸ, ਠੀਕ ਹੈ।
ਅੱਗੇ
ਇੱਕ ਮੋਡਿਊਲ ਦਾ ਰੈਗੂਲੇਟਰ ਤਿੰਨ।
ਇੱਕ, ਦੋ, ਤਿੰਨ,
ਦੋ ਦਾ ਇੱਕ।
ਦੋ ਇੱਕ ਹੋ ਗਿਆ ਜੀ।
ਦਸ ਬਲਬੀਆਂ।
ਇੱਕ ਮਾ ਦੋ ਆ, ਦੋ, ਚਾਰ, ਛੇ, ਅੱਠ ਤੇ ਦੋ, ਦਸ।
ਠੀਕ ਹੈ।
ਇੰਡੀਕੇਟਰ ਦੋ।
ਹੋ ਗਈ ਇੱਕ, ਇੱਕ, ਦੋ ਇੰਡੀਕੇਟਰ।
ਡੇਢ ਐਮ ਦਾ ਇੱਕ ਰੋਲ।
ਡੇਢ ਦਾ ਇੱਕ ਹੋ ਗਿਆ।
ਇੱਕ ਐਮ ਦੇ ਦੋ।
ਇੱਕ ਐਮ ਦਾ ਇੱਕ,
ਡਬਲ ਵਾਲਾ ਦੋ।
ਇੱਕ, ਦੋ। ਅੱਗੇ
ਸਰਫੇਸ ਪੈਨਲ ਦੋ।
ਸੱਤ ਸਟੈਂਡ ਛੇ ਬਟੇ ਦੋ ਹੋ ਗਈ ਆਪਣੇ।
ਠੀਕ ਹੈ ਜੀ।
ਅੱਗੇ
ਸਟਿੱਪਾਂ ਹੈਗੀਆਂ ਦਸ।
ਦਸ ਹੋ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਇੱਕ, ਦਸ। ਅੱਗੇ
ਪੰਜ ਐਂਪੀਅਰ ਦਾ ਅਡਾਪਟਰ ਤਿੰਨ।
ਪੰਜ ਐਂਪੀਅਰ ਦੇ ਆਖੋ ਤਿੰਨ ਜੀ, ਇੱਕ, ਦੋ, ਤਿੰਨ। ਇੱਕ ਗੱਪੇ ਕਰ
ਦਸ ਐਂਪੀਅਰ ਦਾ ਅਡਾਪਟਰ।
ਦਸ ਰੁਪਏ ਦੇ ਦੋ ਹੋ ਗਏ।
ਠੀਕ ਹੈ ਜੀ।
ਇੱਕ ਆਹ ਨੋਟ ਕਰਨੇ ਹੁੰਦੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਇੱਕ, ਬਾਰਾਂ।
ਇਹ ਨੋਟ ਨੋਟ ਕਰ ਲਿਓ, ਲਾਈਟਾਂ ਲਿਖੀਆਂ ਹੋਈਆਂ ਇਹ। ਚੌਦਾਂ ਇਹ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਦੂਣੀ ਚੌਦਾਂ,
ਹਾਂ, ਸੱਤ ਦੂਣੀ ਚੌਦਾਂ। ਠੀਕ ਹੈ।
ਚੌਦਾਂ ਹੋ ਗਏ ਆਪਣੇ।
ਹੁਣ ਆਪਣਾ ਸਮਾਨ ਹੋ ਗਿਆ ਪੂਰਾ?
ਤੁਸੀਂ ਪਰਚੀ ਮੁਤਾਬਕ ਤੇ ਪਲੱਸ ਪੈਨਲ ਪਾਤੇ ਇਹਦੇ ਇਲਾਵਾ ਜੇ ਕੋਈ ਹੋਰ ਆ ਦੱਸੋ।
ਬਸ ਠੀਕ ਹੈ। ਬਸ ਇਹ ਤੋਂ ਇਲਾਵਾ ਕੋਈ ਨਹੀਂ ਹੈਗਾ, ਜੇ ਹੋਇਆ ਫਿਰ ਆਪਾਂ ਬਾਅਦ ਚ ਕਰ ਲਾਂਗੇ ਘਾਟਾ ਵਾਧਾ। ਆਹ ਵੀ ਆ ਵੀ ਲਿਖ ਲਈ ਯਾਰ।
ਨਹੀਂ, ਉਹ ਨਹੀਂ ਲਿਖਿਆ ਹੈਗੇ।
ਹਾਂ, ਕਰ ਲਿਓ ਨੋਟ, ਇਹ ਵੀ ਹੈ ਜਿਹੜੇ ਰੋਲ ਜੀ ਆਪਣੇ।
ਆ ਲਿਖ ਲਈ ਵੀ ਦੋ ਕੋਬਰਿਆਂ ਦੇ ਰੋਲ ਇੱਕ ਸੌ ਸੱਠ ਬਟੇ ਵਾਲੇ।
ਹਾਂ, ਲਓ ਬਾਈ, ਟਾਇਲ ਲੱਗਦੀ ਹੈ।
ਲੋਕ ਬਣਾਉਂਦਾ ਅੰਕਲ।
ਤੂੰ ਆਹ ਲਾ ਟਾਇਲ, ਫਿਰ ਤੈਨੂੰ ਦੱਸਦਾ ਕਿਆ ਬਣਦਾ। ਦੇਖੋ ਤੂੰ ਜਾ ਕਿੰਨੀ ਜਗ੍ਹਾ ਬਾਈ ਥੱਲੇ, ਕਿੰਨੀ ਕੁ ਜਗ੍ਹਾ ਬਚ ਗਈ?
ਹੈ ਨਹੀਂ, ਜਗ੍ਹਾ ਤਾਂ ਬਚੀ ਇੱਧਰ ਵਧਣੀ ਥੋੜੀ ਹੋਰ।
ਹੈਂ?
ਇੱਧਰ ਜਗ੍ਹਾ ਜਗ੍ਹਾ ਬਚਣੀ।
ਨਹੀਂ, ਹੁਣ ਟਾਇਲ ਵੱਢਣੀ ਹੈ ਕਿ ਥੱਲੇ ਹੀ ਸੀਮੈਂਟ ਲਾ ਦੇ ਦੇ?
ਨਾ, ਥੱਲੇ ਸੀਮੈਂਟ ਲਾਉਣੀ ਆ।
ਲਾ ਫਿਰ ਚੱਕ ਕੇ ਪਹਿਲਾਂ ਇਹਨੂੰ ਮਿਣ ਕੇ ਲਾ ਸੀਮੈਂਟ, ਫਿਰ ਮਜ਼ਬੂਤੀ ਬਣਨੀ ਇਹਦੀ।
ਮਜ਼ਬੂਤੀ ਤਾਂ ਬਣੀ ਆ, ਬਸ ਸੀਮੈਂਟ ਲਾਉਣੀ ਥੱਲੇ।
ਹਾਂ, ਜੇ ਇੱਥੇ ਸਿਰ 'ਤੇ ਪੈਰ ਰੱਖਦੇ ਚੱਕ ਦੇਣੀ ਹੈ, ਤੂੰ ਕਿਹੜਾ ਕਰਕੇ ਲਾ ਸੀਮੈਂਟ ਥੱਲੇ ਦੇ।
ਹਾਂ, ਨਹੀਂ ਨਹੀਂ, ਉਹਦਾ
ਹਾਂ, ਮਿਣ ਪਹਿਲਾਂ ਤਾਂ ਉਹਦੀ ਨਿਸ਼ਾਨੀ ਲਾ ਲੈ, ਉੱਥੇ ਤੱਕ ਸੀਮੈਂਟ ਭਰ ਦੇ ਤੂੰ, ਫਿਰ ਵੱਢ ਹੋ ਜੂਗਾ ਸੀਮੈਂਟ ਫਾਲਤੂ।
ਹੂੰ ਹੂੰ ਉਹ ਨਿਸ਼ਾਨ ਇਹਨੇ ਖਤਮ ਕਰ ਦੇਣਾ।
ਹਾਂ, ਇਹ ਲਾ ਨਿਸ਼ਾਨੀ।
ਹੂੰ।
ਸਤਿ ਸ੍ਰੀ ਅਕਾਲ ਜੀ। ਇੱਟ ਲੱਗ ਜਾਣੀ ਠੀਕ ਹੈ। ਟਾਈਮ ਤਾਂ ਮੇਰਾ ਲੱਗਦਾ ਤਾਂ ਦੇਖੀ ਜਗ੍ਹਾ ਹੁਣ ਇਹ ਅਸੀਂ ਕਰਕੇ ਛੱਡੇ ਵੇ ਕੰਮ, ਜਿਹੜਾ ਤੂੰ ਮੈਨੂੰ ਦੱਸਦਾ ਵੀ ਆਏ ਨਹੀਂ ਆਏ ਹੁੰਦਾ ਹੈਗਾ।
ਖਾਸੀ ਜਗ੍ਹਾ ਨਿਕਲ ਗਈ। ਖਾ ਖਾਸੀ ਜਗ੍ਹਾ ਨਿਕਲ ਗਈ ਨਾ, ਇੰਨੀ ਇੰਨੀ ਨਿਕਲ ਗਈ ਨਾ।
ਹਾਂ, ਇਹ ਦੇਖ ਕੇ ਦੱਸ ਦਿੰਦੇ ਵੀ ਕਿਆ ਕੁਛ ਹੈ। ਲਓ ਬਾਈ, ਟਾਇਲ ਲਵਾਤੀ ਸਾਰੇ ਆਪਾਂ ਨੇ, ਵਧੀਆ ਬਣ ਗਿਆ ਦਾ। ਇੱਧਰ ਹੋ ਗਿਆ ਡਾਊਨ ਸੀਲਿੰਗ, ਇੱਧਰ ਚੱਲਦਾ ਕੰਮ ਆ ਜਾਂਦਾ। ਹੁਣ ਤੁਸੀਂ ਪਹਿਲਾਂ ਛੱਤ ਦਾ ਕਰਨਾ ਜੀ ਉੱਪਰ, ਪਹਿਲਾਂ ਛੱਤ ਦਾ ਕਰੋਗੇ ਹੁਣ?
ਹਾਂਜੀ, ਛੱਤ ਦਾ ਹੀ ਤਾਂ ਕਰਨ ਲੱਗੇ ਆ ਜੀ।
ਹਾਂ,
ਹੁਣ ਅਸੀਂ ਜਾਲ ਬੰਨ ਦੂਗੇ ਦੋ ਛੱਤਾਂ ਦਾ ਜੀ, ਤੇ ਕੱਲ ਨੂੰ ਜੀ ਜਿਹੜਾ ਵੀਰ ਆਊਗਾ, ਨਾਲੇ ਪਿਛਲਾ ਕੰਮ ਕਰ ਦੂਗਾ ਜੀ, ਨਾਲੇ ਤਾਰਾਂ ਪਾ ਦੂਗਾ ਇਹਦੀਆਂ।
ਠੀਕ ਹੈ। ਜਿਹੜੀ ਹੁਣ ਆਹ ਕੰਧਾਂ ਦਾ ਕੰਮ ਹੈ, ਜਿਹੜੀ ਆ ਕੰਧ 'ਤੇ ਲੱਗਣੀ, ਫਿਰ ਇਹ ਮਿਣ ਕੇ ਲਾਉਂਗੇ ਤੁਸੀਂ ਪੂਰੇ ਪੂਰੇ?
ਕਿਹੜਾ ਜੀ? ਇਹ ਮਿਣ ਕੇ ਲਾਉਂਗੇ ਜੀ ਫਿਰ।
ਹਾਂ, ਮਾਂ ਕਈ ਵਾਰ।
ਇਹ ਹੁਣ ਉਹਨੂੰ ਪਹਿਲਾਂ ਕੰਧਾਂ ਨੂੰ ਲਾਇਆ ਤਾਂ ਕਹਿੰਦਾ ਕੱਲੇ ਦਾ ਜਾਲ ਵੀ ਬੰਨ ਹੋਣਾ ਚਾਹੀਦਾ ਕੱਲੇ ਦਾ ਅੱਜ।
ਅੱਛਾ ਅੱਛਾ,
ਹੁਣ ਕੱਲ ਨੂੰ ਵੀਰ ਆਊਗਾ, ਕੱਲ ਨੂੰ ਜਾਲ ਤਾਂ ਬੰਨ ਦੂ, ਸਾਡੀ ਤਾਰ ਚੱਲਦੀ ਰਹੂਗੀ ਜੀ, ਸਾਡੀ ਚਾਰ ਨਹੀਂ ਰੁਕੂਗੀ ਫਿਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਮਾਂ ਜਿਹੜਾ ਮੇਰੇ ਲੱਗਦਾ ਉਹਨਾਂ ਪਹਿਲਾਂ ਕੰਧਾਂ ਲਾਤੇ ਤੇ ਫਿਰ ਉੱਪਰ ਫਾਲਤੂ।
ਲਾਉਂਦੇ ਨਹੀਂ, ਲਾਉਂਦੇ ਜੀ ਪਹਿਲਾਂ ਕੰਧਾਂ ਹੀ ਆ ਜੀ। ਉਧਰਲੀ ਤਾਂ ਕੰਧਾਂ ਹੀ ਲਾਈਆਂ ਜੀ ਪਹਿਲਾਂ ਜੀ।
ਠੀਕ ਹੈ,
ਮੈਂ ਸਾਡੀ ਚਾਰ ਰੁਕ ਜਾਣੀ ਜੀ ਫਿਰ ਜੀ।
ਵਧੀਆ ਵਧੀਆ ਬਣਾ ਲਓ, ਬਸ ਤੁਹਾਨੂੰ ਪਤਾ ਕੰਮ ਦਾ ਤੁਹਾਡਾ।
ਹਾਂਜੀ ਹਾਂ।
ਲਓ ਬਾਈ, ਆਹ ਕਮਰਾ ਹੋਇਆ ਜਿਹੜੇ ਆਪਾਂ ਡਾਟਾ ਢਾਈਆਂ ਦੀਆਂ, ਡਾਟਾ ਢਾਹ ਕੇ ਫਿਰ ਲੈਂਟਰ ਲਾਤਾ ਉਹਦਾ ਲੈਂਟਰ ਦਿਖਾਇਆ ਤੁਹਾਨੂੰ ਪੈਂਦਾ। ਹੁਣ ਇਹਨੂੰ ਡਾਊਨ ਸੀਲਿੰਗ ਕਰਾਤੀ, ਸਾਰਾ ਕਮਰਾ ਕਰਾਤਾ ਤਿਆਰ ਹੈ। ਕੱਲ੍ਹ ਕੁੱਲ ਨੂੰ ਹੋ ਜਾਊਗਾ ਤਿਆਰ, ਲਾਈਟਾਂ ਲੱਗਣੀਆਂ ਵੀ। ਮੈਂ ਲਾਈਟਾਂ ਲੈ ਕੇ ਆਇਆ, ਉਹ ਉਹ ਪਈਆਂ ਲਾਈਟਾਂ ਲਾਈਟਾਂ ਲੂਟਾਂ ਰੱਖ ਇਹਦੇ ਵਿੱਚ ਆਪਾਂ ਨਾ ਬਾਥਰੂਮ ਕੱਢਤਾ ਤਾ ਇੱਧਰ, ਆਹ ਬਾਥਰੂਮ ਕੱਢਤਾ, ਇਹਦੇ ਵਿੱਚ ਹਲੇ ਹੈਗਾ ਹਨੇਰਾ ਜਿਹਾ, ਬੱਲਬ ਬੁਲਬ ਲੱਗ ਜਾਊਗਾ ਇੱਧਰ, ਫਿਰ ਬਲਦਾ ਹੋ ਜਾਊਗਾ। ਇਹ ਬਣਾ ਤਾ ਬਾਈ, ਇਹਦੇ 'ਚ ਵੀ ਟਾਇਲ ਲੱਗੀ ਵੀ ਸਾਰੀ। ਆਹ ਹੱਥਾਂ ਨੂੰ ਹੱਥ ਧੋਂਦੇ ਨੂੰ ਬਾਥਰੂਮ ਬਣਾ ਤਾ, ਉਹ ਪਾਤਾ। ਜਿਹੜਾ ਇੱਕ ਤਾਂ ਤੁਸੀਂ ਪੱਖੇ ਨੂੰ ਲਾ ਦੇਣਾ ਬਰਫੀ ਟਾਈਪ ਜਿਹਾ ਹੈ ਨਾ, ਜਿਹੜੀ ਗੱਭੇ ਜਗ੍ਹਾ ਬਚ ਗਈ ਉਹਦਾ ਕੁਛ ਹੀਲਾ ਹੋਊਗਾ, ਲਾਉਣਾ ਨਹੀਂ?
ਹਾਂਜੀ। ਡੱਬੇ ਦੇ ਲਾਉਣੇ ਪੱਖੇ ਉਹਦਾ ਕਹਿਣਾ ਪਿਆ ਯਾਰ।
ਅੱਛਾ,
ਉਧਰ ਹੋਰ ਪਤਾ
ਮੈਂ ਇੱਕ ਬਾਲੇ ਜੇ ਲੱਗ ਜਾਂਦੇ, ਬਾਲੇ ਜੇ ਬਣ ਕੇ।
ਕੋਈ ਨਹੀਂ, ਦੇਖ ਲਾਂਗੇ। ਕੀਤਾ ਸੀ ਤਾਂ ਕੀਤਾ ਤੇਰੇ ਨਾਲ।
ਆ ਵੀ ਪਲਾਈ ਦਾ ਤਾਂ।
ਨਹੀਂ, ਇਹ you seat ਹੁੰਦੀ ਹੈ ਜੀ ਇਹ।
ਅੱਛਾ, ਸ਼ੀਟ ਹੈ। ਬਸ ਆਹੀ ਚੀਜ਼ ਬਣਨੀ ਸੀ ਕਿ ਹੋਰ ਬਣਨਾ ਕੁਛ ਬਾਹਰ ਨੂੰ?
ਬਾਈ ਬਾਈ।
ਜਿਹੜਾ ਸਮਾਨ ਸਮੂਹ ਰੱਖਣੇ ਨੂੰ ਕੁਛ ਹੁੰਦਾ ਜੇ। ਐਲ ਈ ਡੀ ਦਾ ਕਿਹੜਾ ਐਲ ਈ ਡੀ ਦਾ?
ਉਹ ਨਹੀਂ ਬਣਨਾ ਉਧਰ, ਉਧਰ ਬਣੂਗਾ ਸ਼ਾਇਦ।
ਅੱਛਾ, ਉਧਰ ਹੈ। ਉਹ ਬਾਈ ਦਰਵਾਜ਼ਿਆਂ ਵਾਲਾ ਬਾਈ ਪਹੁੰਚ ਗਿਆ। ਦਰਵਾਜ਼ੇ ਲਾਉਣੇ ਬਾਈ ਨੇ। ਵਾਹ, ਲੱਗਿਆ ਹੋਇਆ ਮੁੰਡਾ ਨੇ ਕੰਮ। ਇਹ ਕਾਹਦੇ ਆਹੀ ਬੈਵਰੇਜ ਨੇ ਆ। ਲੋ ਬਾਈ, ਆ ਨੋਰਮਲ ਡਰਾਮਾ ਹੀ ਬਾਤਾਂ ਦੇਖਦਾ, ਦਵਾਈ ਕਰਦੀ ਵੀ ਆ ਇਹ।
ਨਹੀਂ ਯਾਰ, ਪੱਧਰਾ ਕਰਦਾ।
ਕੋਈ ਚੀਜ਼ ਤਾਂ ਦਿਖਦੇ ਨਹੀਂ ਵਿੱਚ ਬਾਈ ਬਾਦੀ ਇਹਦੇ। ਆਇਆ ਮੈਂ ਆਇਆ ਤਾਂ ਬੰਦਾ ਨਹੀਂ ਹੈਗਾ।
ਉਦਾਂ ਇਹਨੇ ਅੱਗੇ ਬਹੁਤ ਜ਼ੋਰ ਮਾਰ ਦਿੰਦਾ।
ਇਹ ਤਾਂ ਵਾਈਬ੍ਰੇਸ਼ਨ ਹੈ, ਧੱਕਣੀ ਪੈਂਦੀ ਕਾਵੇ ਰੁੜਦੀ ਹੈ ਯਾਰ। ਨਵੇਂ ਨਵੇਂ ਕੰਮ ਦੇਖਦੇ ਬਾਈ ਉਰੇ। ਇਹ ਜਿਹੜੀ ਆ ਉਹ ਮੋਟਰ ਹੈ ਜੀ, ਆਹ ਮੋਟਰ ਹੈ ਨਾ, ਇਹ ਮੋਟਰ 'ਚ ਕਰਾਮਾਤ ਹੈ, ਇਹ ਮੋਟਰ 'ਚ ਕਰਾਮਾਤ ਆ ਸਾਰੀ ਇਹ। ਉਹ ਬਾਈ ਚੱਲਦਾ ਵਧੀਆ ਕੰਮ, ਨਵਾਂ ਹੀ ਕੰਮ ਹੈ। ਕਹਿੰਦਾ ਦੋ ਕੁਆਂਟਲ ਦੀ ਹੈ ਆਹ ਕਰਤੀ ਵੈਸੇ ਪੱਧਰੀ, ਆਪਣੇ ਆਪੇ ਰੁੜੀ ਜਾਂਦੀ ਗਾਹਾਂ ਨੂੰ। ਜਿੰਨਾ ਵੀ ਹੈਗਾ ਉਹ ਵਾਈਬ੍ਰੇਸ਼ਨ ਜੀ ਕਰੇ ਕੰਮ ਚੱਲਦਾ ਇਹਦਾ। ਉਹ ਜਿਹੜੀ ਮੋਟਰ ਦੇ ਵਿੱਚ ਇਹ ਕਰਾਮਾਤ ਆ ਜਿਹੜੀ ਹੈਗੀ ਆ। ਇਹ ਤਾਂ ਜਿੱਕਣਾ ਨਾ ਆਪਣਾ ਇੱਕ ਐਕੋ ਪ੍ਰੈਸ਼ਰ ਜਿਹੇ ਵਾਲੇ ਨਹੀਂ ਹੁੰਦੇ ਮਸ਼ੀਨ ਜੀ, ਕੰਬਾਂ 'ਚ ਚੜ੍ਹਦਾ ਹੁੰਦਾ, ਉਹ ਕੰਮ ਹੈ ਇਹਦਾ। ਜੇ ਪੈਰ ਰੱਖ ਲਓ ਸਿਰ ਤੱਕ ਕੰਬਣ ਲਾ ਦਿੰਦੀ ਹੈ। ਬਾਕੀ ਅੱਜ ਉੱਪਰ ਸ਼ਟਰਿੰਗ ਵਾਲੇ ਵੀ ਆਏ ਵੇ ਆ, ਲੱਗ ਗਈ ਸ਼ਟਰਿੰਗ ਹੁਣ। ਵਾਹ ਬਈ ਵਾਹ। ਅੱਜ ਆਪਣਾ ਵੀ ਗੇੜਾ ਇੱਧਰ ਲੇਟੇ ਵੱਜਿਆ, ਕਿਉਂਕਿ ਅੱਜ ਆਪਾਂ ਕੰਮ ਕਈ ਪਾਸੇ ਕੱਢ ਕੇ ਆਂਦੇ ਆ। ਬਈ ਨਵੇਂ ਨਵੇਂ ਗੁੱਡੀਆਂ, ਨਵੇਂ ਨਵੇਂ ਕਹਿੰਦਾ ਪਟੋਲੇ ਆ। ਆਹ ਦੇਖੋ ਅੱਗੇ ਪੈ ਉਹ ਬੈਠੇ ਹੁੰਦੇ ਗਾਡਰ, ਬਗੈਰ ਗਾਡਰਾਂ ਤੇ ਹੀ ਹੁੰਦਾ ਕੰਮ ਸਾਰੇ। ਬੱਲੀਆਂ ਪਰੇ ਖੜਾ।
ਬਾੜੋ ਹੁਣ ਜਾ ਕੇ ਬਾਥਰੂਮ 'ਚ।
ਬਾਥਰੂਮ ਬਾਹਰ ਪਾਣੀ ਪਾਣੀ ਮਾਰ ਕੇ
ਐ 'ਚ ਹੀ ਨਹੀਂ ਪਾਣੀ ਮਾਰਿਆ,
ਪਾਣੀ ਮਾਰੂੰਗਾ, ਟੂਟੀ ਆ ਜਾਊ ਇੱਕ ਵਾਰੀ। ਮੈਂ ਪਹਿਲਾਂ ਜਗ ਮਾਰ ਕੇ ਪਾਣੀ ਘੁਮਾਵਾਂਗਾ, ਫਿਰ ਤਾਂ ਪਾਣੀ ਫਿਰ ਬਹੁਤ ਸੈੱਟ ਹੁੰਦੀ ਗਲੀ ਇਹ।
ਪਾਣੀ ਗੱਲ ਹੋਰ ਦਬੂਗਾ। ਹਾਂ, ਖੜ ਖੜ ਜਾ, ਖੜ ਜਾ, ਖੜ ਜਾ।
ਉਹ ਤਾਂ ਗਲੀ ਨਾ ਵਿੱਚ ਤੇ ਭੈਣ ਚੋਦ ਇੰਨੀ ਇੰਨੀ ਫਸ ਜਾਂਦੀ ਹੈ।
ਇਹ ਦੋ ਕਹਿੰਦਾ ਦੋ ਕੁਆਂਟਲ ਆ, ਮੈਨੂੰ ਤਾਂ ਲੱਗਦੀ ਨਹੀਂ ਹੈਗੀ।
ਹੁਣ ਰੱਖ ਕੇ ਦੇਖੋ।
ਹੈ ਲੈ, ਉਹ ਬੱਲੇ, ਵਾਕਈ ਬਾਈ ਜਦ ਤਾਂ ਐ ਚੱਕੋਗੀ ਮੈਂ ਦੋ ਕੁਆਂਟਲ ਲੱਗਦੇ।
ਮੈਂ ਕਹਿੰਦਾ ਐਂ ਕਰ
ਅੱਛਾ ਠੀਕ ਹੈ। ਮੈਂ ਕਿਹਾ ਜਸਵੀਰ ਇਹਦੇ ਵਿੱਚ ਕੰਮ ਹੈ ਨਾ ਇਹ ਮੋਟਰ 'ਚ।
ਹਾਂ ਨਹੀਂ, ਇਹ ਮੋਟਰ ਤੇ ਇਹਦੇ ਵਿੱਚ ਆਹ ਵਾਈਬ੍ਰੇਟ ਕਰਦੀ ਆ।
ਹਾਂ ਨਹੀਂ, ਇਹ ਕਰਦੀ ਆ ਆਹ ਚੀਜ਼ ਕਰਨ ਲਾਉਂਦੀ ਹੋਣੀ ਫਿਰ ਕੁਛ। ਆਹ ਤਾਂ ਮੋਟਰ ਚੱਲਦੀ ਹੈ, ਇਹਨਾਂ ਇਹਨੂੰ ਘੁਮਾਉਂਦੀ ਹੈ, ਇਹ ਲਾਉਂਦੀ ਹੋਣੀ ਹੈ ਨਾ।
ਹਾਂ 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 ਹਾਂ। ਕਰਕੇ ਤਾਂ ਦੇਖ ਲੈਂਦੇ ਆ। ਬਾਕੀ ਤਾਂ ਮੈਂ ਕਰੀ ਪਰਲੇ ਪਾਸੇ ਨੂੰ ਥੱਲੇ ਹੈ ਕੁਛ ਵਾਲੀ ਦੇ
ਇਹਦੇ ਥੱਲੇ ਨਹੀਂ ਕੁਛ ਹੋਣਾ, ਇਹੀ ਉਹਨੂੰ ਕਰਦੀ ਹੈ।
ਇਹ ਚੱਕੀ ਭੈਣ ਚੱਕੀ ਨਹੀਂ
ਇਹ ਕਿੱਥੇ ਚੱਕ ਹੋਣੀ ਸਿਖਾ ਲਈ, ਹੋਰ ਨਾ ਪੁੱਠੀ ਕਰ ਲਈ ਇਹਨੂੰ।
ਠੀਕ ਹੈ, ਫੋਨ ਤਾਂ ਕਰਕੇ ਦੇਖੀਏ।
ਹੂੰ ਥੱਲੇ ਤਾਂ ਕੁਛ ਵੀ ਨਹੀਂ, ਥੱਲੇ ਤਾਂ ਫਰਦ ਪੱਧਰਾ ਕੁਛ ਨਹੀਂ ਬਾਈ।
ਛੱਡ ਦੇ।
ਕਿੰਨਾ ਕਿਰਾਇਆ ਇਹਦਾ?
ਹੈਂ, ਹਜ਼ਾਰ ਰੁਪਇਆ।
ਕਿੰਨਾ ਕਿਰਾਇਆ ਦਿਹਾੜੀ?
ਹਾਂ, ਲਾਉਣਾ ਆਉਣਾ ਉਹਦਾ ਭਾਅ ਹੋਇਆ ਕੱਢਦੀ ਫਿਰਦੀ ਸੀ ਸਵੇਰ ਦਾ, ਤਿੰਨ ਵਾਰ ਪੱਕਾ ਕਰ ਲੈਂਦੇ ਵਾਲੀ ਨੂੰ।
ਹੋ ਜੂ ਅੱਜ? ਹੂੰ ਤੁਸੀਂ ਜਦ ਖੜੀ ਹੈ ਸਵੇਰ ਦੀ ਇਹ?
ਨਾ ਆਈ ਆਈ ਬਾਰਾਂ ਕੁ ਵਜੇ।
ਬਾਰਾਂ ਵਜੇ ਆਈ, ਬਾਰਾਂ ਇੱਕ ਵਜੇ, ਇੱਕ ਵਜੇ ਆਈ ਜਦੋਂ ਰੋਟੀ ਬਾਅਦ।
ਅੱਛਾ ਅੱਛਾ, ਠੀਕ ਹੈ, ਠੀਕ
ਮੈਂ ਉੱਧਰ ਲਾ ਉੱਧਰ ਸਿੱਧੀ ਗੱਲ ਪਾਦੇ ਕੰਮ।
ਠੀਕ ਹੈ, ਠੀਕ। ਬਾਕੀ ਆਹ ਕਣਕ ਆਪਣੇ ਰਾਂ ਦੀ ਹੈ, ਸਭ ਤਰ੍ਹਾਂ ਦੀ ਜਿਹੜੀ ਲੇਟ ਬੀਜੀ ਦੀ ਵਿਆਹ ਵਾਲੇ 'ਚ ਬਹੁਤ ਫਰਕ ਹੈ। ਅਗੇਤੀਆਂ ਕਣਕਾਂ ਗੱਲ ਲੇਟ ਕਾਹਨੂੰ ਰਲਦੀਆਂ ਵੀ ਬਹੁਤ ਦੇਖਦਾ। ਹੁਣ ਉਹ ਆਪਣੇ ਵਾਲੀ ਦੇਖਦੀ ਸਾਹਮਣੇ ਤੇ ਉਹ ਕਿੱਥੇ ਖੜੀ ਗਈ ਵੀ ਉਹ ਕੱਲ੍ਹ ਵੀ ਆਪਾਂ ਦਿਖਾਈ ਤੇ ਤੁਹਾਨੂੰ। ਆਹ ਇੱਧਰ ਆਪਾਂ ਦੂਏ ਜਿਹੜੀ ਬੀਜੀ 'ਚ ਆਪਾਂ ਨੇ ਲਾਉਣੇ ਬੂਟੇ। ਹੁਣ ਬੂਟੇ ਮੈਂ ਵੀਹ ਤਰੀਕ ਤੇ ਬਾਅਦ ਛੇੜਨਾ ਕੰਮ ਇਹਦਾ ਦਾ। ਇਹਦੇ 'ਚ ਆਪੇ ਲਾ ਦੇਣੇ ਤਿੰਨ ਕੁ ਲਾਈਨਾਂ ਲੈਣੀਆਂ ਲੱਗਣੀਆਂ, ਸੱਠ ਪੈਂਹਠ ਬੂਟੇ ਲੱਗੂਗੇ। ਚਲੋ ਹਿਸਾਬ ਕੇ ਲਾ ਦੇਣੇ। ਇਹ ਥੋੜ੍ਹੇ ਸੰਘਣੇ ਚੱਲ ਜਾਣੇ ਆ, ਕਿਉਂ ਇੱਧਰ ਵੀ ਲਾਈਨ ਆਪਣੀ ਬਾਹਰ ਹੈ, ਉਹ ਪਰਾਂ ਵੀ ਬਾਹਰ ਹੈ, ਵੀ ਥੋੜ੍ਹੀ ਜਗ੍ਹਾ ਨੂੰ ਫਿਰ ਹਵਾ ਲੱਗਦੀ ਰਹਿੰਦੀ ਹੈ। ਪਰ ਕਣਕ ਬਹੁਤ ਵਧੀਆ ਖੜੀ ਇਹਦੇ 'ਚ ਵੀ ਜਿੰਨੀ ਹੈਗੀ ਹੈ। ਕਣਕ ਦਾ ਕੋਈ ਉਹ ਨਹੀਂ ਹੈਗਾ। ਮਟਰ ਲਾਏ ਵੇ ਆ, ਟੰਡਿਆਂ ਵੀ ਚੜ੍ਹਦੇ ਗਠੇ, ਜਿੱਥੇ ਪਨੀਰੀ ਬਚ ਗਈ ਉੱਥੇ ਲਾਏ ਵੇ। ਬਾਕੀ ਬੱਦਲ ਬਾਈ ਬਣੀ ਵੀ ਉਹ ਸਵੇਰ ਦੀ, ਕਦੇ ਧੁੱਪਾਂ ਨਿਕਲ ਆਉਂਦੀ ਮਾੜੀ ਜਿਹੀ ਵਿੱਚ ਨੂੰ ਮੰਦਮ ਜੀ। ਅੱਜ ਧੁੱਪਾਂ 'ਚ ਜਾਨ ਕੋਈ ਨਹੀਂ ਸੀ ਹੈਗੀ, ਖਤਮ ਜੀ ਧੁੱਪਾਂ ਵੀ। ਚਲੋ ਉੱਥੇ ਰਿਸ਼ਤੇਦਾਰੀ 'ਚ ਵੀ ਦਿਖਾਇਆ ਤੁਹਾਨੂੰ ਮੈਂ ਜਾ ਕੇ, ਇੱਕ ਵਾਰ ਵੀਡੀਓ ਦੇ ਵਿੱਚ ਦੇਖਿਓ। ਵਧੀਆ ਲਾਈ ਵੀ ਆ ਪੀ ਵੀ ਸੀ ਜਿਹੜੀ ਮੁੰਡਿਆਂ ਨੇ ਲਾਈ ਹੈ। ਬਾਕੀ ਟਾਇਲ ਵਾਲਿਆਂ ਦਾ ਵੀ ਕੰਮ ਤਕਰੀਬਨ ਅੱਜ ਦਾ ਹੀ ਤਾਂ, ਰਾਜ ਮਿਸਤਰੀ ਦਾ ਹੈਗਾ ਇੱਕ ਅੱਧੇ ਦਿਨ ਦਾ ਹੀ।